ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਵਿਖੇ ਵੱਖ-ਵੱਖ ਸੜਕੀ ਹਾਦਸਿਆਂ ਵਿੱਚ 3 ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਦੋਂ ਕਿ 2 ਵਿਅਕਤੀਆਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਸਮਾਚਾਰ ਹੈ। ਜਾਣਕਾਰੀ ਮੁਤਾਬਕ ਪਹਿਲਾ ਹਾਦਸਾ ਸਰਹਿੰਦ ਚੁੰਨੀ ਮਾਰਗ ਤੇ ਪੈਂਦੇ ਪਿੰਡ ਪੀਰਜੈਨ ਵਿਖੇ ਵਾਪਰਿਆ। ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਤੇ ਇੱਕ ਵਿਅਕਤੀ ਜ਼ਖਮੀ ਹੋ ਗਿਆ। ਇਸ ਸਬੰਧੀ ਥਾਣਾ ਬਡਾਲੀ ਆਲਾ ਸਿੰਘ ਦੇ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਟੈਂਪੂ ਚਾਲਕ ਕੁੰਦਨ ਕੁਮਾਰ ਅਤੇ ਖਲਟ ਸ਼ਾਹ ਚੰਡੀਗੜ੍ਹ ਤੋਂ ਇਲੈਕਟ੍ਰੋਨਿਕ ਸਮਾਨ ਲੇਲੈਂਡ ਟੈਂਪੂ 'ਚ ਲੱਦ ਕੇ ਸਰਹਿੰਦ ਵੱਲ ਨੂੰ ਆ ਰਹੇ ਸਨ। ਜਦੋਂ ਪਿੰਡ ਪੀਰਜੈਨ ਦੇ ਅੱਡੇ ਕੋਲ ਪਹੁੰਚੇ ਤਾਂ ਪਿੱਛੋਂ ਓਵਰਟੇਕ ਕਰ ਰਹੇ ਕੈਂਟਰ ਦੇ ਚਾਲਕ ਨੇ ਕੈਂਟਰ ਉਨ੍ਹਾਂ ਦੇ ਅੱਗੇ ਲਿਆ ਕੇ ਅਚਾਨਕ ਬ੍ਰੇਕ ਲਗਾ ਦਿੱਤੀ, ਜਿਸ ਕਾਰਨ ਟੈਂਪੂ ਕੈਂਟਰ 'ਚ ਵੱਜ ਕੇ ਸੜਕ ਵਿਚਾਲੇ ਪਲਟਾ ਗਿਆ ਤੇ ਕੈਂਟਰ ਸੜਕ ਕਿਨਾਰੇ ਖੜੇ ਇੱਕ ਦਰਖਤ ਨਾਲ ਜਾ ਟਕਰਾਇਆ। ਇਸ ਹਾਦਸੇ ਕਾਰਨ ਟੈਂਪੂ 'ਚ ਸਵਾਰ ਖਲਟ ਸ਼ਾਹ ਦੀ ਮੌਤ ਹੋ ਗਈ, ਜਦੋਂ ਕਿ ਗੰਭੀਰ ਜ਼ਖਮੀ ਹੋਏ ਟੈਂਪੂ ਚਾਲਕ ਕੁੰਦਨ ਕੁਮਾਰ ਨੂੰ ਹਸਪਤਾਲ ਪੀਰਜੈਨ ਵਿਖੇ ਦਾਖਲ ਕਰਵਾਇਆ ਗਿਆ ਹੈ। ਉਨ੍ਹਾਂ ਦੱਸਿਆ ਕਿ ਥਾਣਾ ਬਡਾਲੀ ਆਲਾ ਸਿੰਘ ਵਿਖੇ ਕੈਂਟਰ ਦੇ ਕਥਿਤ ਚਾਲਕ ਸੰਜੀਵ ਕੁਮਾਰ ਵਿਰੁੱਧ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਦੂਜਾ ਹਾਦਸਾ ਪਿੰਡ ਖੇੜੀ ਚੌਂਕ ਨਜ਼ਦੀਕ ਵਿਖੇ ਵਾਪਰਿਆ। ਇਸ ਹਾਦਸੇ ਵਿੱਚ 2 ਵਿਅਕਤੀ ਦੀ ਮੌਤ ਹੋ ਗਈ, ਜਦੋਂ ਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ। ਇਸ ਸਬੰਧੀ ਪੁਲਿਸ ਚੌਂਕੀ ਚੁੰਨੀ ਕਲਾਂ ਦੇ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਹਰਵਿੰਦਰ ਸਿੰਘ, ਜੋ ਕਿ ਆਪਣੇ ਦੋਸਤ ਗੁਰਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਨਾਲ ਆਲਟੋ ਕਾਰ ਵਿੱਚ ਸਵਾਰ ਸੀ, ਜਦੋਂ ਉਹ ਖੇੜੀ ਚੌਂਕ ਦੇ ਨਜ਼ਦੀਕ ਪਹੁੰਚੇ ਤਾਂ ਟਿੱਪਰ ਨੇ ਉਹਨਾਂ ਦੀ ਆਲਟੋ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਹਰਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ ਦੀ ਮੌਤ ਹੋ ਗਈ ਅਤੇ ਗੰਭੀਰ ਜ਼ਖਮੀ ਹੋਏ ਹਰਪ੍ਰੀਤ ਸਿੰਘ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਦਾਖਲ ਹੈ। ਥਾਣਾ ਬਡਾਲੀ ਆਲਾ ਸਿੰਘ ਵਿਖੇ ਟਿੱਪਰ ਦੇ ਕਥਿਤ ਚਾਲਕ ਰਮੇਸ਼ ਕੁਮਾਰ ਵਿਰੁੱਧ ਮੁਕੱਦਮਾ ਦਰਜ ਕਰਵਾ ਕੇ ਚੁੰਨੀ ਕਲਾਂ ਚੌਂਕੀ ਦੀ ਪੁਲਿਸ ਵੱਲੋਂ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ।
ਐਕਸੀਡੈਂਟ ਹੋਇਆ ਪੀਵੀਐਨ ਪੈਟਰੋਲ ਪੰਪ ਦੇ ਕੋਲ, ਕੈਂਟਰ ਦਾ ਤੇ ਇੱਕ ਫੋਰ ਵੀਲਰ ਅਸ਼ੋਕਾ ਲੇਲੈਂਡ ਦਾ। ਜਿਹੜਾ ਅਸ਼ੋਕਾ ਲੇਲੈਂਡ ਸੀਗਾ, ਉਹਦੇ 'ਚ ਇੱਕ ਚਾਲਕ ਤੇ ਇੱਕ ਨਾਲ ਹੈਲਪਰ ਬੈਠਿਆ ਸੀਗਾ ਉਹਦਾ। ਉਹ ਜਿਹੜਾ ਹੈਲਪਰ ਸੀਗਾ, ਉਹਦੀ ਡੈਥ ਹੋ ਗਈ। ਦੋਨੇ ਚੰਡੀਗੜ੍ਹ ਤੋਂ ਆਏ ਸੀਗੇ, ਫ਼ਤਹਿਗੜ੍ਹ ਸਾਹਿਬ ਸਾਈਡ ਜਾ ਰਹੇ ਸੀ। ਟੱਕਰ ਜਿਹੜੀ ਕੈਂਟਰ ਸੀਗਾ, ਉਹ ਪਿੱਛੋਂ ਓਵਰਟੇਕ ਕਰਕੇ ਸਪੀਡ ਸੀਗਾ, ਪਿੱਛੋਂ ਬਹੁਤ ਜ਼ਿਆਦਾ ਅੱਗੇ ਜਾ ਕੇ ਨੇ ਸਲੋ ਕਰਕੇ ਬ੍ਰੇਕ ਲਾਤੀ ਤੇ ਜਿਹੜਾ ਟੈਂਪੂ ਪਿੱਛੇ ਫੋਰ ਵੀਲਰ ਸੀਗਾ, ਉਹ ਜਾ ਕੇ ਉਹਦੇ ਵਿੱਚ ਵੱਜਿਆ। ਮਰਨ ਵਾਲੇ ਕਲਰ ਸ਼ਾਹ ਜੀ ਬਿਹਾਰ ਦਾ ਜੀ। ਜਿਹੜਾ ਡਰਾਈਵਰ ਸੀਗਾ, ਉਹ ਜ਼ਖਮੀ ਹੈ, ਜਿਹਦਾ ਨਾਂ ਕੁੰਦਨ ਕੁਮਾਰ ਹੈ ਜੀ। ਇਹ ਦੋਨੋਂ ਬਿਹਾਰ ਦੇ ਨੇ, ਹਾਲ ਹਲੇ ਚੰਡੀਗੜ੍ਹ ਰਹਿੰਦੇ ਨੇ ਕਿਰਾਏ ਤੇ ਜੀ। ਮਰਜ਼ਾ ਕੈਂਟਰ ਵਾਲੇ ਦੇ ਖਿਲਾਫ ਕੀਤਾ ਜੀ।
ਕੀ ਨਾਮ ਸੀ?
ਉਹਦਾ ਨਾਂ ਜੀ ਸੰਜੀਵ ਕੁਮਾਰ।
ਇਹ ਇੱਕ ਟਿੱਪਰ ਵਾਲਾ ਸੀ। ਇਹ ਮੋਰਿੰਡੇ ਵਾਲੀ ਸਾਈਡ ਤੋਂ ਆ ਰਹੇ ਸੀ। ਜਦੋਂ ਖੇੜੀ ਚੌਂਕ ਪਹੁੰਚੇ, ਉਹਨੇ ਲਾਪਰਵਾਹੀ ਨਾਲ ਚਲਾ ਕੇ ਇਹਨਾਂ ਦੀ ਅਲਟੋ ਕਾਰ 'ਚ ਮਾਰੀ। ਤਿੰਨ ਸਵਾਰ ਸੀ, ਜਿਨ੍ਹਾਂ 'ਚ ਦੋ ਦੀ ਡੈਥ ਹੋ ਗਈ। ਇੱਕ ਸੀਰੀਅਸ, ਇੱਕ ਹਰਵਿੰਦਰ ਸਿੰਘ, ਗੁਰਵਿੰਦਰ ਸਿੰਘ, ਦੋ ਦੀ ਡੈਥ ਹੋ ਗਈ ਹੈ।
ਕੀ ਕੀ ਨਾਮ ਹੈ ਡੈਥ ਹੋਈ? ਦੋਨੇ ਹੀ ਡੈਥ
ਤੀਜਾ ਅਜੇ ਬੱਤੀ ਰਜਿੰਦਰਾ ਹਸਪਤਾਲ 'ਚ ਦਾਖਲ ਜੇਰੇ ਇਲਾਜ ਹੈ।
ਓਕੇ।
ਇਹ ਜੀਸੀਬੀ ਦਾ ਮਸ਼ੀਨ ਤੇ ਚਲਾਉਂਦੇ ਸੀਗੇ, ਉਹਦਾ ਸਮਾਨ ਸਮੂਨ ਲੈ ਕੇ ਆਏ ਸੀਗੇ ਖੇੜੀ ਚੌਂਕ ਦੇ ਚੁੰਨੀ ਵਾਲੀ ਸਾਈਡ ਨੂੰ।